ਤੁਸੀਂ ਸੁਣ ਰਹੇ ਹੋ ਕਿਤਾਬ Roshan Dimag, ਸ਼ਹੀਦ ਭਾਈ ਹਰਮਿੰਦਰ ਸਿੰਘ ਸੰਧੂ, ਲੇਖਕ-ਬਲਜੀਤ ਸਿੰਘ ਖ਼ਾਲਸਾ। 29ਵੇਂ ਭਾਗ ਵਿੱਚ ਸੁਣੋ, ਹੱਕ ਮੰਗਣ ਤੇ ਸਾਨੂੰ ਦੇਸ਼ ਧਰੋਹੀ ਕਿਹਾ ਜਾਂਦਾ ਹੈ। ਖਾਲਿਸਤਾਨ ਵਿੱਚ ਕਿਸੇ ਧਰਮ ਨਾਲ ਵਿਤਕਰਾ ਨਹੀਂ ਹੋਵੇਗਾ। ਫੈਡਰੇਸ਼ਨ ਦਾ sangharsh ਕਿਸੇ ਧਰਮ ਦੇ ਵਿਰੁੱਧ ਨਹੀਂ। ਹਿੰਦੂ ਪ੍ਰੋਫੈਸਰ ਦੇ ਸ਼ੰਕੇ ਵੀ ਦੂਰ ਕੀਤੇ ਅਤੇ ਖਾਲਿਸਤਾਨ ਦੀਆਂ ਹੱਦਾਂ ਬਾਰੇ। ਅਵਾਜ-ਗੁਰਜੰਟ ਸਿੰਘ rupowali। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਕ ਮੰਗਣ ਤੇ ਸਾਨੂੰ ਦੇਸ਼ ਧਰੋਹੀ ਕਿਹਾ ਜਾਂਦਾ ਹੈ। ਜੇਲ੍ਹ ਵਿੱਚੋਂ ਰਿਹਾਈ ਪਿੱਛੋਂ ਸਰਦਾਰ ਹਰਮਿੰਦਰ ਸਿੰਘ ਸੰਧੂ ਦੇਸ਼ ਅਤੇ ਵਿਦੇਸ਼ ਦੀ ਪ੍ਰੈਸ ਦਾ ਕੇਂਦਰ ਬਿੰਦੂ ਬਣ ਗਿਆ। ਵੱਖ-ਵੱਖ ਅਖਬਾਰਾਂ ਅਤੇ ਮੈਗਜ਼ੀਨਾਂ ਨੇ ਉਸ ਨਾਲ ਇੰਟਰਵਿਊ ਕਰਨ ਦੇ ਯਤਨ ਆਰੰਭ ਕਰ ਦਿੱਤੇ। ਭਾਵੇਂ ਕਿ ਸਰਦਾਰ ਸੰਧੂ ਨੂੰ ਵਧੇਰੇ ਸਮਾਂ ਨਹੀਂ ਮਿਲ ਸਕਿਆ, ਪਰ ਜਿੰਨਾ ਕੁ ਵੀ ਸਮਾਂ ਰਿਹਾਈ ਤੋਂ ਬਾਅਦ ਉਸ ਨੂੰ ਮਿਲਿਆ, ਉਸ ਦੌਰਾਨ ਉਸ ਨੇ ਬਹੁਤ ਅਹਿਮ ਕਾਰਜ ਵੀ ਕੀਤੇ, ਵੱਡੇ ਵੱਡੇ ਪੱਤਰਕਾਰਾਂ ਨੂੰ ਲਾਜਵਾਬ ਵੀ ਕੀਤਾ ਅਤੇ ਦੁਨੀਆ ਭਰ ਵਿੱਚ ਸਿੱਖਾਂ ਦੇ sangharsh ਅਤੇ ਨਿਸ਼ਾਨੇ ਬਾਰੇ ਬੜਾ ਕੁਝ ਸਪਸ਼ਟ ਕਰ ਦਿੱਤਾ। ਹੇਠਲੀ ਇੰਟਰਵਿਊ ਪੱਤਰਕਾਰ ਸ੍ਰੀ ਨੰਦ ਝਾਅ ਅਤੇ BS ਬਾਵਾ ਨੇ ਕੀਤੀ, ਜੋ ਕਿ ਦਾ ਵੀਕ ਦੇ 17/12/1999 ਦੇ ਅੰਕ ਵਿੱਚ ਛਪੀ। ਸਰਦਾਰ ਹਰਮਿੰਦਰ ਸਿੰਘ ਸੰਧੂ ਦੀ ਸ਼ਹਾਦਤ ਤੋਂ ਬਾਅਦ ਪੰਥਕ ਮੈਗਜ਼ੀਨ ਖੰਡੇਧਾਰ ਨੇ ਇਸ ਨੂੰ punjabi ਵਿੱਚ ਅਨੁਵਾਦ ਕਰਕੇ ਛਾਪਿਆ। ਲੇਖਕ। ਪ੍ਰਸ਼ਨ: ਬਹੁਤ ਸਾਰੇ ਲੋਕਾਂ ਦਾ ਇਹ ਵਿਚਾਰ ਹੈ ਕਿ ਕੇਂਦਰ ਵਿੱਚ ਨਵੀਂ ਸਰਕਾਰ ਦੇ ਆਉਣ ਨਾਲ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਇੱਕ ਲੋਕ ਨੇਤਾ ਵਜੋਂ ਉੱਭਰ ਕੇ ਸਾਹਮਣੇ ਆਉਣ ਨਾਲ punjab ਵਿੱਚ ਨਵੀਂ ਤਬਦੀਲੀ ਆਈ ਹੈ। ਇਸ ਬਾਰੇ ਤੁਹਾਡੇ ਕੀ ਵਿਚਾਰ ਹਨ? ਉੱਤਰ: ਜੇਲ੍ਹਾਂ ਅਜੇ ਵੀ ਬੇਦੋਸ਼ੇ ਸਿੱਖਾਂ ਨਾਲ ਭਰੀਆਂ ਪਈਆਂ ਹਨ। ਹਰਜਿੰਦਰ ਸਿੰਘ ਜਿੰਦਾ ਅਤੇ ਸੁਖਦੇਵ ਸਿੰਘ ਸੁੱਖਾ, ਜਿਨ੍ਹਾਂ ਨੇ ਜਨਰਲ ਵੈਦਿਆ ਨੂੰ ਕਤਲ ਕਰਨਾ ਸਵੀਕਾਰ ਕਰ ਲਿਆ ਹੈ, ਸ਼ਾਇਦ ਛੇਤੀ ਹੀ ਫਾਹੇ ਲਾ ਦਿੱਤੇ ਜਾਣਗੇ। ਜੇਕਰ ਵੀਪੀ ਸਿੰਘ ਸਾਡੇ ਵੱਲ ਦੋਸਤੀ ਦਾ ਹੱਥ ਵਧਾਉਣਾ ਚਾਹੁੰਦੇ ਹਨ, ਤਾਂ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਸਾਰੇ ਸਿੱਖਾਂ ਵਿਰੁੱਧ ਕੇਸ ਵਾਪਸ ਲੈ ਕੇ ਉਹਨਾਂ ਨੂੰ ਰਿਹਾਅ ਕਰਨਾ ਚਾਹੀਦਾ ਹੈ। ਜੇ ਵੀਪੀ ਸਿੰਘ ਜਿੰਦਾ ਅਤੇ ਸੁੱਖਾ ਨਾਲ ਸ੍ਰੀ ਦਰਬਾਰ ਸਾਹਿਬ ਆਉਣ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਪ੍ਰਣ ਲੈਣ ਕਿ ਉਹਨਾਂ ਦੀ ਸਰਕਾਰ ਪਹਿਲੀ ਕਾਂਗਰਸ ਸਰਕਾਰ ਵਾਂਗ ਸਿੱਖਾਂ ਤੇ ਜ਼ੁਲਮ ਅਤੇ ਵਧੀਕੀਆਂ ਨਹੀਂ ਕਰੇਗੀ, ਤਾਂ ਇਹ ਸਿੱਖਾਂ ਲਈ ਇੱਕ ਮਹਾਨ ਦੇਣ ਤੋਹਫ਼ਾ ਹੋਵੇਗੀ। ਪ੍ਰਸ਼ਨ: ਕੀ ਤੁਹਾਡੇ ਕਹਿਣ ਦਾ ਇਹ ਮਤਲਬ ਹੈ ਕਿ ਜਿੰਦੇ ਅਤੇ ਸੁੱਖੇ ਵਿਰੁੱਧ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ? ਉੱਤਰ: ਜੇਕਰ ਪ੍ਰਧਾਨ ਮੰਤਰੀ ਸਿੱਖ ਕੌਮ ਤੇ ਆਪਣਾ ਚੰਗਾ ਪ੍ਰਭਾਵ ਪਾਉਣਾ ਚਾਹੁੰਦੇ ਹਨ, ਤਾਂ ਉਹਨਾਂ ਨੂੰ ਇਹ ਤੋਹਫ਼ਾ ਸਿੱਖਾਂ ਨੂੰ ਦੇਣਾ ਚਾਹੀਦਾ ਹੈ।
ਉਹ ਇਹ ਕੰਮ ਕਰਨ ਵਿੱਚ ਯੋਗ ਹਨ। ਉਹ ਰਾਸ਼ਟਰਪਤੀ ਨੂੰ ਜਿੰਦੇ ਅਤੇ ਸੁੱਖੇ ਦੇ ਕੇਸਾਂ ਬਾਰੇ ਸਿਫਾਰਸ਼ ਵੀ ਕਰ ਸਕਦੇ ਹਨ। ਪ੍ਰਸ਼ਨ: ਤੁਸੀਂ ਜ਼ਰੂਰ ਜਾਣਦੇ ਹੋਵੋਗੇ ਕਿ ਰਾਜਪਾਲ ਸਿਧਾਰਥ ਸ਼ੰਕਰ ਰੇ ਨੇ ਅਹੁਦਾ ਛੱਡਣ ਤੋਂ ਪਹਿਲਾਂ ਪ੍ਰਧਾਨ ਮੰਤਰੀ ਵੀਪੀ ਸਿੰਘ ਨੂੰ ਲਿਖਿਆ ਸੀ ਕਿ ਹਰਮਿੰਦਰ ਸਿੰਘ ਸੰਧੂ ਨੂੰ ਦੇਸ਼ ਧਰੋਹੀ ਤੇ ਵੱਖਵਾਦੀ ਬਿਆਨ ਦੇਣ ਵਾਸਤੇ ਨਜ਼ਰਬੰਦ ਕੀਤਾ ਜਾਏ। ਇਸ ਬਾਰੇ ਤੁਹਾਡੇ ਕੀ ਵਿਚਾਰ ਹਨ? ਉੱਤਰ: ਸਰਕਾਰ ਜੋ ਠੀਕ ਸਮਝੇ ਕਰ ਸਕਦੀ ਹੈ। ਸਭ ਤੋਂ ਪਹਿਲਾਂ ਸਰਕਾਰ ਨੂੰ ਐਲ.ਕੇ. ਅਡਵਾਨੀ, ਬਾਲ ਠਾਕਰੇ ਅਤੇ ਅਟਲ ਬਿਹਾਰੀ ਵਾਜਪਾਈ ਨੂੰ ਗ੍ਰਿਫਤਾਰ ਕਰਨਾ ਚਾਹੀਦਾ ਹੈ, ਜੋ ਖੁੱਲ੍ਹੇ ਤੌਰ ਤੇ ਹਿੰਦੂ ਰਾਜ ਦੀ ਗੱਲ ਕਰ ਰਹੇ ਹਨ। RSS ਵੀ ਖੁੱਲ੍ਹੇ ਤੌਰ ਤੇ ਹਿੰਦੂ ਰਾਜ ਦੀ ਗੱਲ ਕਰ ਰਹੀ ਹੈ। ਪਰ ਸਿੱਖਾਂ ਲਈ ਇਹ ਬੜੇ ਦੁੱਖ ਦੀ ਗੱਲ ਹੈ ਕਿ ਜਦ ਵੀ ਅਸੀਂ ਆਪਣੇ ਜਾਇਜ਼ ਹੱਕਾਂ ਲਈ ਗੱਲ ਕਰਦੇ ਹਾਂ ਤਾਂ ਸਾਨੂੰ ਦੇਸ਼ ਧਰੋਹੀ ਆਖਿਆ ਜਾਂਦਾ ਹੈ। ਇਹ ਕੋਈ ਪਹਿਲੀ ਵਾਰੀ ਨਹੀਂ ਕਿ ਕਿਸੇ ਨੇ ਖਾਲਿਸਤਾਨ ਦੀ ਮੰਗ ਕੀਤੀ ਹੋਵੇ। All India Sikh Student Federation ਨੇ 20/9/1999 ਦੇ ਮਤੇ ਵਿੱਚ ਖਾਲਿਸਤਾਨ ਦੀ ਮੰਗ ਕੀਤੀ ਸੀ। ਉਸ ਵੇਲੇ ਸਰਕਾਰ ਨੇ ਇਸ ਤੇ ਕਿਉਂ ਨਹੀਂ ਇਤਰਾਜ਼ ਕੀਤਾ? ਸਰਕਾਰ ਸਮਝ ਲਵੇ ਕਿ ਇਹ ਹਰਮਿੰਦਰ ਸਿੰਘ ਸੰਧੂ ਹੀ ਨਹੀਂ ਜੋ ਖਾਲਿਸਤਾਨ ਬਾਰੇ ਗੱਲ ਕਰਦਾ ਹੈ। ਮੈਂ ਕੇਵਲ ਆਪਣੀ ਜਥੇਬੰਦੀ ਦੇ ਨਿਸ਼ਾਨੇ ਬਾਰੇ ਹੀ ਬੋਲਿਆ ਹਾਂ। ਪ੍ਰਸ਼ਨ: ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਤਾਂ ਕਦੇ ਵੀ ਆਪਣੇ ਬਿਆਨ ਵਿੱਚ ਖਾਲਿਸਤਾਨ ਦੀ ਗੱਲ ਨਹੀਂ ਕੀਤੀ। ਉਸ ਦੀ ਅਗਵਾਈ ਸ਼ਾਇਦ ਫੈਡਰੇਸ਼ਨ ਨੂੰ ਵੀ ਪ੍ਰਵਾਨ ਹੈ। ਇਸ ਹਾਲਤ ਵਿੱਚ ਕੋਈ ਇਸ ਤੋਂ ਕੀ ਸਿੱਟਾ ਕੱਢਦਾ ਹੈ? ਉੱਤਰ: ਸਰਦਾਰ ਮਾਨ ਨੇ ਕਦੇ ਵੀ ਖਾਲਿਸਤਾਨ ਦੀ ਮੰਗ ਨਹੀਂ ਕੀਤੀ, ਪਰ ਉਹਨਾਂ ਨੇ ਅਨੰਦਪੁਰ ਸਾਹਿਬ ਮਤੇ ਬਾਰੇ ਆਖਿਆ ਹੈ। ਸਰਕਾਰ ਦਾ ਅਨੰਦਪੁਰ ਸਾਹਿਬ ਮਤੇ ਨੂੰ ਸਵੀਕਾਰ ਕਰ ਲੈਣਾ ਹੀ ਖਾਲਿਸਤਾਨ ਵੱਲ ਇੱਕ ਕਦਮ ਹੈ। ਇਸ ਨਿਸ਼ਾਨੇ ਤੋਂ ਅਸੀਂ ਪਿੱਛੇ ਨਹੀਂ ਹਟਾਂਗੇ। ਹੁਣ ਇਹ ਸਰਦਾਰ ਮਾਨ ਦਾ ਕੰਮ ਹੈ ਕਿ ਉਹ ਸਿੱਖਾਂ ਦੇ ਇਸ ਰਾਜਨੀਤਿਕ ਨਿਸ਼ਾਨੇ ਨੂੰ ਪੂਰਾ ਕਰਵਾਉਣ। ਉਸ ਨੇ ਬੜੀ ਕੁਰਬਾਨੀ ਕੀਤੀ ਹੈ ਤੇ ਜੇਲ੍ਹਾਂ ਵਿੱਚ ਬੜੇ ਤਸੀਹੇ ਝੱਲੇ ਹਨ। ਉਹ ਹੁਣ ਇਸ ਸਮੇਂ ਸਿੱਖਾਂ ਦੀ ਰਹਿਨੁਮਾਈ ਕਰਨ ਲਈ ਅੱਗੇ ਆਏ ਹਨ। ਸਾਡੀਆਂ ਸ਼ੁਭ ਕਾਮਨਾਵਾਂ ਉਹਨਾਂ ਦੇ ਨਾਲ ਹਨ। ਪ੍ਰਸ਼ਨ: ਕੀ ਫੈਡਰੇਸ਼ਨ ਸਰਦਾਰ ਮਾਨ ਨੂੰ ਆਪਣਾ ਆਗੂ ਪ੍ਰਵਾਨ ਕਰੇਗੀ ਜੇਕਰ ਉਹ ਵਿਚਕਾਰਲਾ ਰਾਹ ਅਪਣਾਏ? ਉੱਤਰ: ਅਸੀਂ ਸਰਦਾਰ ਮਾਨ ਨੂੰ ਉਦੋਂ ਤੱਕ ਪੂਰਾ ਸਹਿਯੋਗ ਦੇਵਾਂਗੇ ਜਦੋਂ ਤੱਕ ਸਿੱਖ ਹੱਕਾਂ ਦੀ ਪ੍ਰਾਪਤੀ ਲਈ ਪੂਰੀ ਤਨਦੇਹੀ ਅਤੇ ਇਮਾਨਦਾਰੀ ਨਾਲ ਜੂਝਦੇ ਰਹਿਣਗੇ। ਪ੍ਰਸ਼ਨ: ਪਰ ਤੁਸੀਂ ਅਮਨ ਦੇ ਰਾਹ ਵਿੱਚ ਰੋੜੇ ਕਿਉਂ ਅਟਕਾ ਰਹੇ ਹੋ? ਉੱਤਰ: ਅਸੀਂ ਕਿਸੇ ਦੇ ਰਾਹ ਵਿੱਚ ਰੋੜੇ ਨਹੀਂ ਅਟਕਾਉਂਦੇ, ਪਰ ਅਸੀਂ ਆਪਣੇ ਸਿਧਾਂਤਾਂ ਤੇ ਦ੍ਰਿੜ ਹਾਂ। ਪ੍ਰਸ਼ਨ: ਕੀ ਤੁਹਾਡੇ ਖਿਆਲ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਗੁਰਚਰਨ ਸਿੰਘ ਟੌਹੜਾ, ਸਰਦਾਰ ਸੁਰਜੀਤ ਸਿੰਘ ਬਰਨਾਲਾ ਵਰਗੇ ਲੀਡਰ ਸਰਦਾਰ ਮਾਨ ਨੂੰ ਆਪਣਾ ਆਗੂ ਸਵੀਕਾਰ ਕਰ ਲੈਣਗੇ? ਉੱਤਰ: ਪਾਰਲੀਮੈਂਟ ਦੀਆਂ ਚੋਣਾਂ ਇਸ ਗੱਲ ਦਾ ਸਬੂਤ ਹਨ ਕਿ ਸਿਵਾਏ ਸਰਦਾਰ ਮਾਨ ਤੋਂ ਬਾਕੀ ਸਾਰੇ ਆਗੂ ਚੱਲੇ ਕਾਰਤੂਸ ਹਨ। ਸਰਦਾਰ ਮਾਨ ਹੀ ਇੱਕ ਅਜਿਹਾ ਆਗੂ ਹੈ ਜੋ ਸਭ ਨੂੰ ਪ੍ਰਵਾਨ ਹੈ।
ਉਹ ਬਾਕੀ ਸਰਦਾਰ ਮਾਨ ਨੂੰ ਕਬੂਲਣ ਜਾਂ ਨਾ, ਕੋਈ ਫਰਕ ਨਹੀਂ ਪੈਂਦਾ। ਪ੍ਰਸ਼ਨ: ਤੁਹਾਡਾ ਇਸ ਦੋਸ਼ ਬਾਰੇ ਕੀ ਵਿਚਾਰ ਹੈ ਕਿ ਫੈਡਰੇਸ਼ਨ ਦੇ ਵਰਕਰਾਂ ਨੇ ਲੋਕਾਂ ਨੂੰ ਸਰਦਾਰ ਮਾਨ ਦੀ ਪਾਰਟੀ ਨੂੰ ਵੋਟਾਂ ਪਾਉਣ ਲਈ ਡਰਾਇਆ ਅਤੇ ਧਮਕਾਇਆ? ਉੱਤਰ: ਇਹ ਬਿਲਕੁਲ ਝੂਠ ਹੈ। ਜੇ ਤੁਸੀਂ ਆਪ ਪੋਲਿੰਗ ਵਾਲੇ ਦਿਨ ਇੱਥੇ ਹੁੰਦੇ ਤਾਂ ਤੁਸੀਂ ਖੁਦ ਸਾਰੇ ਹਾਲਾਤ ਨੂੰ ਦੇਖ ਲੈਂਦੇ। ਕਿਸੇ ਨੂੰ ਵੀ ਤੰਗ ਤੇ ਮਜਬੂਰ ਨਹੀਂ ਕੀਤਾ ਗਿਆ। ਪ੍ਰਸ਼ਨ: ਉਹ ਮੁੱਖ ਕਾਰਨ ਕਿਹੜੇ ਹਨ ਜਿਨ੍ਹਾਂ ਕਰਕੇ ਲੋਕਾਂ ਨੇ ਸਰਦਾਰ ਮਾਨ ਦੀ ਪਾਰਟੀ ਨੂੰ ਵੋਟਾਂ ਪਾਈਆਂ? ਉੱਤਰ: ਲੋਕਾਂ ਨੇ ਉਸ ਪਾਰਟੀ ਨੂੰ ਵੋਟਾਂ ਪਾਈਆਂ ਜਿਹੜੀ ਉਹਨਾਂ ਦੀਆਂ ਭਾਵਨਾਵਾਂ ਤੇ ਆਸ਼ਾਵਾਂ ਨੂੰ ਚੰਗਾ ਹੁੰਗਾਰਾ ਦਿੰਦੀ ਸੀ। ਉਹਨਾਂ ਨੇ ਕਾਂਗਰਸ ਦੇ ਪਿਛਲੇ 5 ਸਾਲਾਂ ਦੇ ਜ਼ਾਲਮ ਰਾਜ, ਬੇਕਸੂਰਾਂ ਦੇ ਕਤਲ, ਬੀਬੀਆਂ ਦੀ ਬੇਪਤੀ ਆਦਿ ਦੇ ਖਿਲਾਫ ਵੋਟਾਂ ਪਾਈਆਂ। ਪ੍ਰਸ਼ਨ: ਹੁਣ ਤੁਹਾਡਾ ਪੰਜਾਬ ਦੇ ਭਵਿੱਖ ਬਾਰੇ ਕੀ ਵਿਚਾਰ ਹੈ? ਉੱਤਰ: ਜੋ ਵੀ ਸਾਡੇ ਵੱਲ ਦੋਸਤੀ ਦਾ ਹੱਥ ਵਧਾਏਗਾ, ਅਸੀਂ ਉਸ ਦਾ ਸਵਾਗਤ ਕਰਾਂਗੇ। ਨਵੀਂ ਸਰਕਾਰ ਨੂੰ ਸਾਰੇ ਪੰਜਾਬ ਪ੍ਰਸ਼ਾਸਨ ਨੂੰ ਬਦਲਣਾ ਚਾਹੀਦਾ ਹੈ। ਸਾਰੇ ਕਾਲੇ ਕਾਨੂੰਨ ਖਤਮ ਕਰਨੇ ਚਾਹੀਦੇ ਹਨ। ਧਰਮੀ ਫੌਜੀਆਂ ਨੂੰ ਦੁਬਾਰਾ ਨੌਕਰੀ ਦੇਣੀ ਤੇ ਦਿੱਲੀ ਦੇ ਨਵੰਬਰ 1984 ਦੇ ਦੰਗਿਆਂ ਲਈ ਕਸੂਰਵਾਰਾਂ ਨੂੰ ਸਖਤ ਸਜ਼ਾ ਦੇਣੀ ਚਾਹੀਦੀ ਹੈ। ਸਭ ਨੂੰ ਰਿਹਾਈ ਦੇਣੀ ਚਾਹੀਦੀ ਹੈ। ਪਿਛਲੇ 5 ਸਾਲਾਂ ਵਿੱਚ ਜਿਨ੍ਹਾਂ ਨੇ ਪੰਜਾਬ ਵਿੱਚ ਤਬਾਹੀ ਤੇ ਬਰਬਾਦੀ ਕੀਤੀ, ਉਹਨਾਂ ਨੂੰ ਕੈਦ ਕੀਤਾ ਜਾਏ, ਸਣੇ ਸਾਬਕਾ ਰਾਜਪਾਲ ਰੇ, ਰਬੈਰੋ ਤੇ ਗਿੱਲ ਦੇ। ਮੁਲਾਕਾਤ ਕਰਤਾ ਸ੍ਰੀ ਆਨੰਦ ਝਾ ਅਤੇ BS ਬਾਵਾ ਦਾ ਵੀਕ 17 ਦਸੰਬਰ 1999 ਦੇ ਧੰਨਵਾਦ ਨਾਲ। ਖਾਲਿਸਤਾਨ ਵਿੱਚ ਕਿਸੇ ਧਰਮ ਨਾਲ ਵਿਤਕਰਾ ਨਹੀਂ ਹੋਵੇਗਾ। ਸਿੱਖ ਸਟੂਡੈਂਟ ਫੈਡਰੇਸ਼ਨ ਦੇ ਜਨਰਲ ਸਕੱਤਰ ਸਰਦਾਰ ਹਰਮਿੰਦਰ ਸਿੰਘ ਸੰਧੂ ਰਿਹਾਅ ਹੋ ਕੇ ਆਏ ਤਾਂ punjabi ਦੀ ਪ੍ਰਸਿੱਧ ਅਖਬਾਰ ਰੋਜ਼ਾਨਾ ਅਜੀਤ ਦੇ ਪ੍ਰਤੀਨਿਧੀਆਂ ਦਰਸ਼ਨ ਸਿੰਘ ਮੱਕੜ ਅਤੇ ਸਤਨਾਮ ਸਿੰਘ ਮਾਣਕ ਨੇ ਉਹਨਾਂ ਨਾਲ ਇੱਕ ਵਿਸ਼ੇਸ਼ ਮੁਲਾਕਾਤ ਕੀਤੀ। ਅਸੀਂ ਉਹ ਇੰਟਰਵਿਊ ਹੇਠਾਂ ਹੂਬਹੂ ਪ੍ਰਕਾਸ਼ਿਤ ਕਰ ਰਹੇ ਹਾਂ। ਲੇਖਕ: ਸਵਾਲ: ਤੁਸੀਂ ਜੇਲ੍ਹ ਦੇ ਅੰਦਰੋਂ ਅਤੇ ਬਾਹਰ ਆ ਕੇ ਵਾਰ-ਵਾਰ ਬਿਆਨ ਦਿੱਤੇ ਹਨ ਕਿ ਸਿੱਖਾਂ ਦੀਆਂ ਆਸਾਂ ਉਮੰਗਾਂ ਦੀ ਪੂਰਤੀ ਵੱਖਰੇ ਸੁਤੰਤਰ ਰਾਜ ਰਾਹੀਂ ਹੀ ਹੋ ਸਕਦੀ ਹੈ, ਜਦੋਂ ਕਿ ਅੱਜ ਸਿੱਖਾਂ ਦੀ 35 ਤੋਂ 40 ਲੱਖ ਦੇ ਲਗਭਗ ਵਸੋਂ ਦੇਸ਼ ਦੇ ਵੱਖ-ਵੱਖ ਕੋਨਿਆਂ ਵਿੱਚ ਵਸੀ ਹੋਈ ਹੈ ਅਤੇ ਉਹ ਆਰਥਿਕ ਤੌਰ ਤੇ ਪੰਜਾਬ ਵਿੱਚ ਵਸਦੇ ਸਿੱਖਾਂ ਨਾਲੋਂ ਵੀ ਖੁਸ਼ਹਾਲ ਹਨ। ਕੀ ਅਜਿਹੀ ਸਥਿਤੀ ਵਿੱਚ ਵੱਖਰੇ ਰਾਜ ਦੀ ਮੰਗ ਸਿੱਖਾਂ ਦੇ ਹਿੱਤਾਂ ਵਿੱਚ ਹੋਵੇਗੀ? ਜਵਾਬ: All India Sikh Student Federation ਸਮਝਦੀ ਹੈ ਕਿ ਵੱਖਰੇ ਖਾਲਸਾ ਰਾਜ ਦੀ ਸਥਾਪਨਾ ਨਾਲ ਜਿੱਥੇ ਖਾਲਸਾ ਰਾਜ 'ਚ ਰਹਿੰਦੇ ਸਿੱਖਾਂ ਦੇ ਹਿੱਤ ਵਧੇਰੇ ਸੁਰੱਖਿਅਤ ਹੋਣਗੇ, ਉੱਥੇ ਪੰਜਾਬ ਤੋਂ ਬਾਹਰ ਰਹਿੰਦੇ ਸਿੱਖਾਂ ਦੇ ਹਿੱਤ ਵੀ ਵਧੇਰੇ ਸੁਰੱਖਿਅਤ ਹੋਣਗੇ, ਕਿਉਂਕਿ ਉਹਨਾਂ ਦੇ ਹੱਕਾਂ ਹਿੱਤਾਂ ਲਈ ਆਵਾਜ਼ ਬੁਲੰਦ ਕਰਨ ਵਾਲਾ ਇੱਕ ਸੁਤੰਤਰ ਰਾਜ ਹੋਵੇਗਾ। ਖਾਲਸਾ ਰਾਜ ਦੇ ਸੰਕਲਪ ਵਿੱਚ ਭਾਰਤ ਦੇ ਵੱਖ-ਵੱਖ ਹਿੱਸਿਆਂ ਵਿੱਚ ਰਹਿੰਦੇ ਸਿੱਖਾਂ ਨੂੰ ਜਬਰੀ ਉਜਾੜ ਕੇ ਖਾਲਸਾ ਰਾਜ 'ਚ ਲਿਆਉਣਾ ਸ਼ਾਮਲ ਨਹੀਂ ਹੈ। ਉਹ ਉਸੇ ਤਰ੍ਹਾਂ ਉੱਥੇ ਰਹਿ ਸਕਦੇ ਹਨ ਜਿਵੇਂ ਕਿ ਸਿੱਖ ਭਾਰਤ ਤੋਂ ਬਾਹਰ ਹੋਰ ਦੇਸ਼ਾਂ ਵਿੱਚ ਰਹਿੰਦੇ ਹਨ।
ਸਵਾਲ: ਸਿੱਖ ਪੰਥ ਦੇ ਕੁਝ ਹਲਕਿਆਂ ਅਤੇ ਵੱਖ-ਵੱਖ ਵਰਗਾਂ ਦੇ ਬੁੱਧੀਜੀਵੀਆਂ ਦਾ ਕਹਿਣਾ ਹੈ ਕਿ ਭਾਰਤ ਦੇ ਅੰਦਰ ਰਹਿੰਦਿਆਂ ਵਧੇਰੇ ਅਧਿਕਾਰਾਂ ਵਾਲਾ ਰਾਜ ਪ੍ਰਾਪਤ ਕਰਨ ਨਾਲ ਸਿੱਖਾਂ ਦੇ ਹੱਕਾਂ ਹਿੱਤਾਂ ਦੀ ਰਾਖੀ ਚੰਗੀ ਤਰ੍ਹਾਂ ਹੋ ਸਕਦੀ ਹੈ। ਸ਼੍ਰੋਮਣੀ ਅਕਾਲੀ ਦਲ ਨੇ ਵੀ 1973 ਦੇ ਅਨੰਦਪੁਰ ਸਾਹਿਬ ਦੇ ਮਤੇ ਨੂੰ ਆਪਣਾ ਨਿਸ਼ਾਨਾ ਮੰਨਦਿਆਂ ਵਿਵਹਾਰਕ ਤੌਰ ਤੇ ਇਸ ਇੱਛਾ ਦਾ ਪ੍ਰਗਟਾਵਾ ਕੀਤਾ ਹੈ। ਜਵਾਬ: ਅਸੀਂ ਇਹੋ ਜਿਹੀ ਇੱਛਾ ਜਾਂ ਨਿਸ਼ਾਨਾ ਰੱਖਣ ਵਾਲੇ ਲੋਕਾਂ ਜਾਂ ਜਥੇਬੰਦੀਆਂ ਨੂੰ ਆਪਣਾ ਦੁਸ਼ਮਣ ਨਹੀਂ ਸਮਝਦੇ, ਪਰ ਬਲੂ ਸਟਾਰ ਨਵੰਬਰ 1984 ਦੇ ਸਿੱਖ ਵਿਰੋਧੀ ਦੰਗਿਆਂ ਅਤੇ ਪਿੱਛੋਂ ਰੇ ਰਾਜੀਵ ਜੋੜੀ ਵੱਲੋਂ ਸਿੱਖਾਂ ਤੇ ਢਾਏ ਗਏ ਅਣਮਨੁੱਖੀ ਜ਼ਬਰ ਨੇ ਸਿੱਖਾਂ ਦੇ ਵੱਡੇ ਹਿੱਸੇ ਦਾ ਭਾਰਤੀ ਸੰਵਿਧਾਨ ਵਿੱਚੋਂ ਵਿਸ਼ਵਾਸ ਖਤਮ ਕਰ ਦਿੱਤਾ ਹੈ। ਇਸ ਕਰਕੇ ਜੁਝਾਰੂ ਜਥੇਬੰਦੀਆਂ ਵਧੇਰੇ ਦ੍ਰਿੜਤਾ ਨਾਲ ਵੱਖਰੇ ਖਾਲਸਾ ਰਾਜ ਦੀ ਮੰਗ ਕਰ ਰਹੀਆਂ ਹਨ। ਸਵਾਲ: ਕਈ ਖੱਬੇ ਪੱਖੀ ਚਿੰਤਕਾਂ ਦਾ ਕਹਿਣਾ ਹੈ ਕਿ ਭਾਰਤ ਬਹੁ ਕੌਮੀ ਦੇਸ਼ ਹੈ ਅਤੇ ਬਾਕੀ ਬੰਗਾਲੀ, ਮਰਾਠੀ, ਗੁਜਰਾਤੀ, ਹਰਿਆਣਵੀ ਅਤੇ ਕਸ਼ਮੀਰੀ ਕੌਮੀਅਤਾਂ ਵਾਂਗ ਪੰਜਾਬੀ ਵੀ ਇੱਕ ਕੌਮੀਅਤ ਹਨ। ਇਸ ਲਈ ਸਮੁੱਚੇ ਪੰਜਾਬੀ ਲੋਕਾਂ ਦੇ ਹਿੱਤਾਂ ਹੱਕਾਂ ਦੀ ਰਾਖੀ ਦੇਸ਼ ਅੰਦਰ ਹਕੀਕੀ ਫੈਡਰਲ ਢਾਂਚਾ ਲਾਗੂ ਕਰਵਾਉਣ ਅਤੇ ਵਧੇਰੇ ਅਧਿਕਾਰਾਂ ਵਾਲਾ ਪੰਜਾਬੀਆਂ ਦਾ ਸਾਂਝਾ ਰਾਜ ਸਥਾਪਿਤ ਕਰਨ ਨਾਲ ਹੀ ਹੋ ਸਕਦੀ ਹੈ। ਜਵਾਬ: ਜੇਕਰ ਪੰਜਾਬ ਦੀ ਹਿੰਦੂ ਵਸੋਂ ਆਰੰਭ ਤੋਂ ਪੰਜਾਬੀ ਭਾਸ਼ਾ, ਪੰਜਾਬ ਦੇ ਇਤਿਹਾਸ ਤੇ ਪੰਜਾਬ ਦੇ ਸੱਭਿਆਚਾਰ ਨੂੰ ਅਪਣਾਉਂਦੀ ਅਤੇ ਪੰਜਾਬ ਦੇ ਹੱਕਾਂ ਹਿੱਤਾਂ ਲਈ ਸਿੱਖਾਂ ਨਾਲ ਅੱਗੇ ਹੋ ਕੇ sangharsh ਵਿੱਚ ਸ਼ਾਮਲ ਹੁੰਦੀ, ਤਾਂ ਇਹੋ ਜਿਹੇ ਸਾਂਝੇ ਰਾਜ ਦੀ ਸਥਾਪਨਾ ਵੀ ਹਕੀਕਤ ਬਣ ਸਕਦੀ ਸੀ। ਪਰ ਪੰਜਾਬ ਦੀ ਹਿੰਦੂ ਵਸੋਂ ਨੇ ਕਦੇ ਵੀ ਪੰਜਾਬ ਦੇ ਹੱਕਾਂ ਹਿੱਤਾਂ ਲਈ ਸਿੱਖਾਂ ਦੀ ਹਾਂ ਨਾਲ ਹਾਂ ਨਹੀਂ ਮਿਲਾਈ। ਇਸ ਕਰਕੇ ਸਿੱਖ ਹੀ ਪੰਜਾਬ ਦੇ ਵਾਰਸ ਰਹਿ ਗਏ ਹਨ। ਸਵਾਲ: ਸਿੱਖ ਧਰਮ ਸਮੁੱਚੀ ਮਾਨਵਤਾ ਦੀ ਬਰਾਬਰੀ ਭਾਵ ਸਰਬੱਤ ਦੇ ਭਲੇ ਤੇ ਜ਼ੋਰ ਦਿੰਦਾ ਹੈ। ਕੀ ਸਿੱਖ ਇੱਕ ਧਰਮ ਦੇ ਆਧਾਰ ਤੇ ਵੱਖਰਾ ਰਾਜ ਸਥਾਪਿਤ ਕਰਨਾ ਸਿੱਖੀ ਸਿਧਾਂਤਾਂ ਦੇ ਅਨੁਕੂਲ ਹੈ? ਜਵਾਬ: ਸਿੱਖੀ ਸਿਧਾਂਤਾਂ ਦੇ ਆਧਾਰ ਤੇ ਸਰਬੱਤ ਦਾ ਭਲਾ ਚਾਹੁਣ ਵਾਲਾ ਰਾਜ ਕਾਇਮ ਕਰਨਾ ਸਿੱਖੀ ਸਿਧਾਂਤਾਂ ਦੇ ਅਨੁਕੂਲ ਹੈ। ਅਜਿਹੇ ਰਾਜ ਵਿੱਚ ਕਿਸੇ ਵੀ ਧਰਮ ਨਾਲ ਸੰਬੰਧਿਤ ਵਿਅਕਤੀ ਨਾਲ ਵਿਤਕਰਾ ਨਹੀਂ ਹੋਵੇਗਾ। ਸਵਾਲ: ਪੰਜਾਬ ਵਿੱਚ ਪਿਛਲੇ ਕਾਫੀ ਸਮੇਂ ਤੋਂ ਅੰਨ੍ਹੇਵਾਹ ਨਿਰਦੋਸ਼ ਲੋਕਾਂ ਦੇ ਕਤਲ ਹੋ ਰਹੇ ਹਨ। ਕੀ ਤੁਸੀਂ ਇਹਨਾਂ ਨੂੰ ਠੀਕ ਸਮਝਦੇ ਹੋ? ਜਵਾਬ: ਮੈਂ ਅਤੇ ਸਾਡੀ ਜਥੇਬੰਦੀ ਨਿਰਦੋਸ਼ ਲੋਕਾਂ ਦੇ ਕਤਲਾਂ ਦੇ ਵਿਰੁੱਧ ਹਾਂ, ਪਰ ਤੁਹਾਨੂੰ ਇਹ ਗੱਲ ਵੀ ਸਾਹਮਣੇ ਰੱਖਣੀ ਪਵੇਗੀ ਕਿ ਸਿੱਖ sangharsh ਨੂੰ ਬਦਨਾਮ ਕਰਨ ਲਈ ਬਹੁਤੇ ਕਤਲ ਪਿਛਲੀ ਸਰਕਾਰ ਦੀਆਂ ਖੁਫੀਆ ਏਜੰਸੀਆਂ ਅਤੇ police ਵੱਲੋਂ ਖੜ੍ਹੇ ਕੀਤੇ ਗਏ ਗੈਰ ਕਾਨੂੰਨੀ ਕਾਤਲ ਸਕੁਐਡਾਂ ਨੇ ਮਿਲ ਕੇ ਕੀਤੇ ਹਨ। ਸਵਾਲ: ਪਰ ਕਈ ਕਤਲਾਂ ਦੀਆਂ ਜ਼ਿੰਮੇਵਾਰੀਆਂ kharku ਜਥੇਬੰਦੀਆਂ ਵੱਲੋਂ ਵੀ ਚੁੱਕੀਆਂ ਜਾਂਦੀਆਂ ਹਨ। ਜਵਾਬ: ਭਾਵੇਂ ਕਿ ਸ਼ਾਂਤਮਈ ਯਤਨ ਅਸਫਲ ਹੋਣ ਤੋਂ ਬਾਅਦ ਹਿੰਸਾ ਦੀ ਵਰਤੋਂ ਦੇ ਅਸੀਂ ਵਿਰੁੱਧ ਨਹੀਂ ਹਾਂ, ਪਰ ਫਿਰ ਵੀ ਨਿਰਦੋਸ਼ ਲੋਕਾਂ ਦੇ ਕਤਲ ਭਾਵੇਂ ਕਿਸੇ ਵੀ ਜਥੇਬੰਦੀ ਵੱਲੋਂ ਕੀਤੇ ਜਾਂਦੇ ਹੋਣ, ਅਸੀਂ ਉਹਨਾਂ ਦੀ ਹਮਾਇਤ ਨਹੀਂ ਕਰ ਸਕਦੇ।
ਸਵਾਲ: ਪਿਛਲੇ ਲਗਭਗ ਇੱਕ ਦਹਾਕੇ ਤੋਂ ਬਾਅਦ ਵੀ kharku ਜਥੇਬੰਦੀਆਂ ਦੀ ਕੋਈ ਇੱਕ ਲੀਡਰਸ਼ਿਪ ਨਹੀਂ ਉੱਭਰ ਸਕੀ। ਅਜਿਹੀ ਸਥਿਤੀ ਵਿੱਚ ਤੁਸੀਂ ਕੋਈ ਪ੍ਰਾਪਤੀ ਕਿਵੇਂ ਹਾਸਲ ਕਰ ਸਕਦੇ ਹੋ? ਜਵਾਬ: ਇਹ ਸਿੱਖ sangharsh ਵਿੱਚ ਰਾਜਨੀਤਿਕ ਤੌਰ 'ਤੇ ਪਰਿਵਰਤਨ ਦਾ ਦੌਰ ਹੈ। ਪੁਰਾਣੀ ਲੀਡਰਸ਼ਿਪ ਖੁਰ ਰਹੀ ਹੈ, ਨਵੀਂ ਉੱਭਰ ਰਹੀ ਹੈ। ਨਵੀਂ ਉੱਭਰ ਰਹੀ ਲੀਡਰਸ਼ਿਪ ਨੇ ਪੂਰੀ ਤਰ੍ਹਾਂ ਸਰਬ ਉੱਚਤਾ ਹਾਸਲ ਨਹੀਂ ਕੀਤੀ। ਇਹ ਵੱਖ-ਵੱਖ ਜਥੇਬੰਦੀਆਂ ਵਿੱਚ ਵੰਡੀ ਹੋਈ ਹੈ। ਹੌਲੀ-ਹੌਲੀ ਇੱਕ ਮੁੱਠ ਲੀਡਰਸ਼ਿਪ ਉੱਭਰੇਗੀ। ਸੋਵੀਅਤ ਯੂਨੀਅਨ ਵਿੱਚ ਇਨਕਲਾਬ ਤੋਂ ਪਹਿਲਾਂ ਇਨਕਲਾਬ ਲਈ ਲੜਨ ਵਾਲੇ ਕਈ ਗਰੁੱਪ ਸਨ, ਜਿਨ੍ਹਾਂ ਵਿੱਚ ਬਾਲਸ਼ਵਿਕ ਤੇ ਮੈਨਸ਼ਵਿਕ ਦੋ ਮੁੱਖ ਸਨ। ਇਹਨਾਂ ਵਿੱਚ ਆਪਸੀ ਮਤਭੇਦ ਵੀ ਸਨ। ਸ੍ਰੀਲੰਕਾ ਵਿੱਚ ਤਾਮਿਲ ਏਮਲ ਲਈ ਜੂਝ ਰਹੇ ਤਾਮਿਲਾਂ ਦੇ ਵੀ ਕਈ ਗਰੁੱਪ ਹਨ। ਉਹਨਾਂ ਦੇ ਇੱਕ ਦੂਜੇ ਨਾਲ ਤਿੱਖੇ ਮਤਭੇਦ ਹਨ, ਪਰ ਫਿਰ ਵੀ ਹੌਲੀ-ਹੌਲੀ ਉਹਨਾਂ ਦੀ ਇੱਕ ਸਰਵਉੱਚ ਲੀਡਰਸ਼ਿਪ ਉੱਭਰ ਰਹੀ ਹੈ। ਸਵਾਲ: ਫੈਡਰੇਸ਼ਨ ਦੇ ਵੀ ਕਿੰਨੇ ਹੀ ਧੜੇ ਹਨ, ਕੀ ਤੁਸੀਂ ਇਹਨਾਂ ਧੜਿਆਂ ਨੂੰ ਇਕੱਠੇ ਕਰ ਸਕੋਗੇ? ਜਵਾਬ: ਇਸ ਲਈ ਅਸੀਂ ਲਗਾਤਾਰ ਯਤਨਸ਼ੀਲ ਹਾਂ। ਵੱਖ-ਵੱਖ ਗਰੁੱਪਾਂ ਨਾਲ ਸੰਪਰਕ ਸਥਾਪਿਤ ਕਰਨ ਲਈ ਯਤਨ ਕੀਤੇ ਜਾ ਰਹੇ ਹਨ। ਰਾਜਨੀਤਿਕ ਮਤਭੇਦਾਂ ਨੂੰ ਗੱਲਬਾਤ ਰਾਹੀਂ ਦੂਰ ਕੀਤਾ ਜਾਏਗਾ। ਸਵਾਲ: ਕੀ ਫੈਡਰੇਸ਼ਨ ਆਉਣ ਵਾਲੀਆਂ punjab ਵਿਧਾਨ ਸਭਾ ਦੀਆਂ ਚੋਣਾਂ 'ਚ ਹਿੱਸਾ ਲਵੇਗੀ? ਜਵਾਬ: ਅਸੀਂ ਸਿੱਧੇ ਤੌਰ 'ਤੇ ਚੋਣਾਂ ਵਿੱਚ ਹਿੱਸਾ ਨਹੀਂ ਲਵਾਂਗੇ, ਆਪਣੀਆਂ ਮਿੱਤਰ ਸ਼ਕਤੀਆਂ ਦੀ ਹਮਾਇਤ ਜ਼ਰੂਰ ਕਰਾਂਗੇ। ਮੈਂ ਨਿੱਜੀ ਤੌਰ 'ਤੇ ਮਹਿਸੂਸ ਕਰਦਾ ਹਾਂ ਕਿ ਪਿਛਲੀਆਂ ਲੋਕ ਸਭਾ ਚੋਣਾਂ ਵਿੱਚ ਸਾਡੀ ਜਥੇਬੰਦੀ ਚੋਣਾਂ ਵਿੱਚ ਕੁਝ ਜ਼ਿਆਦਾ ਹੀ ਰੁੱਝ ਗਈ ਸੀ। ਇਸ ਵਾਰ ਇਸ ਹੱਦ ਤੱਕ ਚੋਣਾਂ ਵਿੱਚ ਨਹੀਂ ਰੁੱਝਿਆ ਜਾਵੇਗਾ। ਸਵਾਲ: ਅੱਜ ਕੱਲ੍ਹ punjab ਵਿੱਚ ਲੁੱਟਾਂ ਖੋਹਾਂ ਦਾ ਬੜਾ ਜ਼ੋਰ ਹੈ ਅਤੇ ਲੋਕਾਂ ਨੂੰ ਅਗਵਾ ਕਰਕੇ ਲੱਖਾਂ ਰੁਪਏ ਬਟੋਰੇ ਜਾ ਰਹੇ ਹਨ। ਜਵਾਬ: ਸਾਡੀ ਜਥੇਬੰਦੀ ਇਹੋ ਜਿਹੀਆਂ ਸਭ ਕਾਰਵਾਈਆਂ ਦੇ ਵਿਰੁੱਧ ਹੈ, ਪਰ ਸਾਡੀ ਸਮਝ ਹੈ ਕਿ ਲੁਟੇਰਾ ਅਨਸਰ ਖਾੜਕੂਆਂ ਅਤੇ ਸਾਡੀ ਜਥੇਬੰਦੀ ਦਾ ਨਾਮ ਬਦਨਾਮ ਕਰਨ ਲਈ ਅਜਿਹਾ ਕਰ ਰਿਹਾ ਹੈ। ਇਸ ਮਸਲੇ ਦਾ ਕੋਈ ਹੱਲ ਲੱਭਣ ਦੀ ਕੋਸ਼ਿਸ਼ ਕਰਾਂਗੇ। ਸਵਾਲ: ਫੈਡਰੇਸ਼ਨ ਪਹਿਲਾਂ ਵਾਂਗ ਹੀ ਅੰਡਰਗਰਾਊਂਡ ਜਥੇਬੰਦੀ ਵਜੋਂ ਕੰਮ ਕਰੇਗੀ ਜਾਂ ਖੁੱਲ੍ਹ ਕੇ ਰੂਪ ਵਿੱਚ ਵਿਚਰੇਗੀ? ਜਵਾਬ: ਸਰਕਾਰ ਵੱਲੋਂ ਸ਼ਹਿਰੀ ਆਜ਼ਾਦੀਆਂ ਸਮਾਪਤ ਕਰਕੇ ਜਥੇਬੰਦੀ ਦਾ ਕੰਮਕਾਜ ਅੰਡਰਗਰਾਊਂਡ ਕਰਨਾ ਪਿਆ ਸੀ। ਜੇ ਨਵੀਂ ਸਰਕਾਰ ਦਾ ਵਤੀਰਾ ਪਹਿਲਾਂ ਤੋਂ ਵੱਖਰਾ ਹੋਇਆ ਤਾਂ ਜਥੇਬੰਦੀ ਖੁੱਲ੍ਹੇ ਤੌਰ 'ਤੇ ਆਪਣੀਆਂ ਰਾਜਨੀਤਿਕ ਸਰਗਰਮੀਆਂ ਚਲਾਏਗੀ। ਫੈਡਰੇਸ਼ਨ ਦੇ ਸਭ ਵਿੱਦਿਅਕ ਅਦਾਰਿਆਂ 'ਚ ਯੂਨਿਟ ਸਥਾਪਿਤ ਕਰਕੇ ਇਸ ਨੂੰ ਸ਼ਕਤੀਸ਼ਾਲੀ ਜਥੇਬੰਦੀ ਬਣਾਇਆ ਜਾਵੇਗਾ। ਸਵਾਲ: ਨਵੀਂ ਕੇਂਦਰੀ ਸਰਕਾਰ ਪ੍ਰਤੀ ਤੁਹਾਡਾ ਵਤੀਰਾ ਕੀ ਹੋਵੇਗਾ? ਜਵਾਬ: ਨਵੀਂ ਸਰਕਾਰ ਪ੍ਰਤੀ ਸਾਡਾ ਵਤੀਰਾ ਨਵੀਂ ਸਰਕਾਰ ਦੇ ਸਾਡੇ ਪ੍ਰਤੀ ਵਤੀਰੇ 'ਤੇ ਨਿਰਭਰ ਹੋਵੇਗਾ। ਜੇਕਰ ਪਹਿਲੀ ਕੇਂਦਰੀ ਸਰਕਾਰ ਨਾਲੋਂ ਸਾਡੇ ਪ੍ਰਤੀ ਨਵੀਂ ਸਰਕਾਰ ਦਾ ਵਤੀਰਾ ਵੱਖਰਾ ਹੋਏਗਾ। ਜੇਕਰ ਉਹ ਕਾਲੇ ਕਾਨੂੰਨ ਖਤਮ ਕਰਨ, ਝੂਠੇ ਮੁਕਾਬਲੇ ਰੋਕਣ ਅਤੇ ਸਿੱਖਾਂ ਦਾ ਮਾਣ ਸਨਮਾਨ ਬਹਾਲ ਕਰਨ ਅਤੇ ਫੈਡਰੇਸ਼ਨ ਦਮਦਮੀ ਟਕਸਾਲ, ਮਾਨ ਦਲ ਤੇ ਖਾੜਕੂਆਂ ਨਾਲ ਗੱਲਬਾਤ ਕਰਕੇ ਮਸਲਾ ਹੱਲ ਕਰਨ ਲਈ ਠੋਸ ਕਦਮ ਚੁੱਕੇਗੀ, ਤਾਂ ਅਸੀਂ ਵੀ ਵਾਜਬ ਰੁਖ ਅਖਤਿਆਰ ਕਰਾਂਗੇ। ਇਹ ਇੰਟਰਵਿਊ ਅਜੀਤ ਅਖਬਾਰ ਦੇ 9 ਜਨਵਰੀ 1990 ਦੇ ਅੰਕ ਵਿੱਚ ਪ੍ਰਕਾਸ਼ਿਤ ਹੋਈ। ਫੈਡਰੇਸ਼ਨ ਦਾ sangharsh ਕਿਸੇ ਧਰਮ ਦੇ ਵਿਰੁੱਧ ਨਹੀਂ, ਸਰਦਾਰ ਹਰਮਿੰਦਰ ਸਿੰਘ ਸੰਧੂ। ਚੰਡੀਗੜ੍ਹ, 27 ਦਸੰਬਰ। All India Sikh Student Federation ਦੇ ਜਨਰਲ ਸਕੱਤਰ ਸਰਦਾਰ ਹਰਮਿੰਦਰ ਸਿੰਘ ਸੰਧੂ ਨੇ ਇੱਕ ਵਾਰ ਮੁੜ ਸਪਸ਼ਟ ਕੀਤਾ ਹੈ ਕਿ ਫੈਡਰੇਸ਼ਨ ਦਾ ਨਿਸ਼ਾਨਾ ਖਾਲਿਸਤਾਨ ਹੀ ਹੈ ਅਤੇ ਇਸ ਦੀ ਪ੍ਰਾਪਤੀ ਲਈ ਉਹ ਮੁਨਾਸਬ ਢੰਗ ਨਾਲ ਆਪਣਾ sangharsh ਜਾਰੀ ਰੱਖਣਗੇ। ਅੱਜ ਇੱਥੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਫੈਡਰੇਸ਼ਨ ਨੇਤਾ ਨੇ ਸਿੱਖ sangharsh ਨਾਲ ਸੰਬੰਧਿਤ ਪੱਖਾਂ ਅਤੇ ਫੈਡਰੇਸ਼ਨ ਤੇ ਮਾਨ ਦਲ ਦੇ ਸਬੰਧਾਂ ਬਾਰੇ ਵਰਣਨਯੋਗ ਟਿੱਪਣੀਆਂ ਕੀਤੀਆਂ ਅਤੇ ਕਿਹਾ ਕਿ RSS ਅਤੇ ਭਾਜਪਾ ਨੇਤਾ ਇੱਕ ਵੱਖਰੇ ਰਾਸ਼ਟਰ ਦੀ ਮੰਗ ਕਰ ਸਕਦੇ ਹਨ, ਤਾਂ ਸਿੱਖਾਂ ਨੂੰ ਵੀ ਇਹ ਹੱਕ ਹੈ ਕਿ ਉਹ ਆਪਣੇ ਵੱਖਰੇ ਘਰ ਦੀ ਗੱਲ ਕਰਨ, ਜਿੱਥੇ ਆਪਣੇ ਧਰਮ, ਕਲਚਰ, ਬੋਲੀ ਤੇ ਸੱਭਿਆਚਾਰ ਦਾ ਆਪਣੇ ਹੀ ਸੁਤੰਤਰ ਤੇ ਮੌਲਿਕ ਢੰਗ ਨਾਲ ਵਿਕਾਸ ਕਰ ਸਕਣ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਨੂੰ ਇਸ ਮਸਲੇ ਉੱਤੇ ਬੇਲੋੜਾ ਰੌਲਾ ਨਹੀਂ ਪਾਉਣਾ ਚਾਹੀਦਾ, ਕਿਉਂਕਿ ਜਦੋਂ ਦੋ ਭਰਾ ਸੋਚਦੇ ਹਨ ਕਿ ਇਕੱਠੇ ਰਹਿਣ ਨਾਲ ਉਹਨਾਂ ਦੀ ਸੁਤੰਤਰਤਾ ਤੇ ਖੁਦ ਮੁਖਤਿਆਰੀ ਵਿੱਚ ਵਿਘਨ ਪੈਂਦਾ ਹੈ, ਤਾਂ ਉਹਨਾਂ ਵਾਸਤੇ ਵੱਖ-ਵੱਖ ਹੋ ਜਾਣਾ ਹੀ ਬਿਹਤਰ ਹੁੰਦਾ ਹੈ। ਇਹ ਪੁੱਛੇ ਜਾਣ ਤੇ ਕਿ ਕੀ ਫੈਡਰੇਸ਼ਨ ਨੂੰ ਰੂਸ ਵਿੱਚ ਜਾਰਜੀਆ ਵਰਗੀ ਪੋਜੀਸ਼ਨ ਪ੍ਰਵਾਨ ਹੈ, ਉਹਨਾਂ ਕਿਹਾ ਕਿ ਸਿੱਖ ਇੱਕ ਸੁਤੰਤਰ ਤੇ ਖੁਦ ਮੁਖਤਿਆਰ ਰਾਜ ਦੀ ਮੰਗ ਕਰਦੇ ਹਨ, ਜਦਕਿ ਜਾਰਜੀਆ ਗਣਤੰਤਰ ਵਿੱਚ ਲੋਕਾਂ ਦੇ ਅਧਿਕਾਰ ਸੀਮਤ ਹਨ। ਉਹਨਾਂ ਕਿਹਾ ਕਿ ਫੈਡਰੇਸ਼ਨ ਸਾਰੇ ਮਸਲਿਆਂ ਨੂੰ ਪੁਰਅਮਨ ਢੰਗ ਨਾਲ ਹੱਲ ਕਰਨਾ ਚਾਹੁੰਦੀ ਹੈ ਅਤੇ ਇਸ ਸਬੰਧ ਵਿੱਚ ਗੱਲਬਾਤ ਲਈ ਤਿਆਰ ਹੈ, ਪਰ ਉਹਨਾਂ ਸਪਸ਼ਟ ਕੀਤਾ ਕਿ ਨਿਸ਼ਾਨੇ ਤੇ ਸਵਾਲ ਕੇਂਦਰ ਨਾਲ ਕੋਈ ਸਵਾਲ ਨਹੀਂ ਹੋ ਸਕਦਾ। ਜਦੋਂ ਇਹ ਪੁੱਛਿਆ ਗਿਆ ਕਿ ਕੇਂਦਰ ਨਾਲ ਗੱਲਬਾਤ ਕੌਣ ਕਰੇਗਾ, ਤਾਂ ਉਹਨਾਂ ਸਪਸ਼ਟ ਕਿਹਾ ਕਿ kharku ਹੀ ਕਰਨਗੇ। ਉਹਨਾਂ ਕਿਹਾ ਕਿ ਜਿਹੜੇ ਖਾਲਿਸਤਾਨ ਦੇ ਨਿਸ਼ਾਨੇ ਲਈ ਲੜ ਰਹੇ ਹਨ ਤੇ ਕੁਰਬਾਨੀਆਂ ਦੇ ਰਹੇ ਹਨ, ਉਹੀ ਗੱਲ ਕਰ ਸਕਦੇ ਹਨ, ਬਾਕੀ ਫੈਡਰੇਸ਼ਨ ਇਸ ਗੱਲਬਾਤ ਵਿੱਚ ਪੁਲ ਦਾ ਕੰਮ ਕਰ ਸਕਦੀ ਹੈ। ਉਹਨਾਂ ਕਿਹਾ ਕਿ ਸਿੱਖ ਧਰਮ ਦੇ ਅੰਦਰ ਕੁਝ ਇਹੋ ਜਿਹੇ ਨਿਵੇਕਲੇ ਤੱਤ ਮੌਜੂਦ ਹਨ ਕਿ ਉਹ ਕਦੇ ਵੀ ਦੂਜੇ ਧਰਮਾਂ ਦੇ ਪੈਰੋਕਾਰਾਂ ਦਾ ਕਤਲ ਨਹੀਂ ਕਰਦੇ। ਉਹਨਾਂ ਕਿਹਾ ਕਿ ਇਹੋ ਕਾਰਨ ਹੈ ਕਿ punjab ਵਿੱਚ ਹਿੰਦੂ ਸਿੱਖ ਦੰਗੇ ਕਦੇ ਨਹੀਂ ਹੋਏ ਤੇ ਨਾ ਹੀ ਹੋ ਸਕਦੇ ਹਨ। ਉਹਨਾਂ ਕਿਹਾ ਕਿ ਸਿੱਖ ਸਿਧਾਂਤ ਅਜਿਹਾ ਕਰਨ ਦੀ ਇਜਾਜ਼ਤ ਨਹੀਂ ਦਿੰਦੇ।
ਸਰਦਾਰ ਹਰਮਿੰਦਰ ਸਿੰਘ ਸੰਧੂ ਨੇ ਕਿਹਾ ਕਿ ਜਿਹੜੇ ਲੋਕ punjab ਦੇ ਹਿੱਤਾਂ ਲਈ sangharsh ਨਹੀਂ ਕਰਦੇ ਅਤੇ ਉਲਟਾ ਸਟੇਟ ਦੇ ਹੱਥਾਂ ਵਿੱਚ ਖੇਡਦੇ ਹਨ, ਸਿੱਖ sangharsh ਨੂੰ ਅੰਦਰੋਂ ਢਾਹ ਲਾਉਂਦੇ ਹਨ ਅਤੇ ਖਾੜਕੂਆਂ ਪ੍ਰਤੀ ਸੌੜੀ ਪਹੁੰਚ ਅਖਤਿਆਰ ਕਰਦੇ ਹੋਏ ਉਹਨਾਂ ਵਿਰੁੱਧ ਬੋਲਦੇ ਹਨ, ਉਹ ਸਾਡੇ ਦੁਸ਼ਮਣ ਹਨ। ਉਹਨਾਂ ਨਾਲ ਅਸੀਂ ਆਪਣੇ ਢੰਗ ਤਰੀਕਿਆਂ ਨਾਲ ਨਜਿੱਠਦੇ ਰਹਾਂਗੇ। ਉਹਨਾਂ ਕਿਹਾ ਕਿ ਹਿੰਦੂਆਂ ਨਾਲ ਸਾਡਾ ਕਿਸੇ ਕਿਸਮ ਦਾ ਕੋਈ ਵਿਰੋਧ ਜਾਂ ਦੁਸ਼ਮਣੀ ਨਹੀਂ, ਸਗੋਂ ਹਿੰਦੂਆਂ ਨੇ ਜਿੱਥੇ ਕਿਤੇ ਵੀ ਹਾ ਦਾ ਨਾਅਰਾ ਮਾਰਿਆ ਹੈ, ਅਸੀਂ ਉਸ ਦਾ ਸਵਾਗਤ ਕੀਤਾ ਹੈ। ਇਸ ਸੰਬੰਧੀ ਉਹਨਾਂ ਚੰਦਰ ਸ਼ੇਖਰ ਦਾ ਨਾਂ ਲਿਆ। ਵੀਪੀ ਸਿੰਘ ਸਰਕਾਰ ਦਾ ਜ਼ਿਕਰ ਕਰਦਿਆਂ ਉਹਨਾਂ ਕਿਹਾ ਕਿ ਭਾਵੇਂ ਸਮੁੱਚੀ ਸਥਿਤੀ ਵਿੱਚ ਬੁਨਿਆਦੀ ਤਬਦੀਲੀ ਨਹੀਂ ਆਈ, ਤਾਂ ਵੀ ਵੀਪੀ ਸਿੰਘ ਉਦਾਰਵਾਦੀ ਹੈ ਅਤੇ ਉਹਨਾਂ ਦੀ ਦਰਬਾਰ ਸਾਹਿਬ ਫੇਰੀ ਨੇ ਸੁਖਾਵਾਂ ਮਾਹੌਲ ਪੈਦਾ ਕੀਤਾ ਹੈ। ਪਰ ਫੈਡਰੇਸ਼ਨ ਨੂੰ ਇਸ ਗੱਲ ਦਾ ਅਫਸੋਸ ਹੈ ਕਿ ਰਿਬੈਰੋ, ਕੇਪੀਐਸ ਗਿੱਲ ਤੇ ਹੋਰ police ਅਫਸਰਾਂ ਦਾ ਅਜੇ ਤੱਕ ਵੀ ਵਾਲ ਵਿੰਗਾ ਨਹੀਂ ਹੋਇਆ। ਉਹਨਾਂ ਮੰਗ ਕੀਤੀ ਕਿ ਜੇ ਰਿਬੈਰੋ ਨੂੰ ਤੁਰੰਤ ਵਾਪਸ ਬੁਲਾਇਆ ਜਾਣਾ ਚਾਹੀਦਾ ਸੀ, ਜਦ ਕਿ ਉਸ ਨੂੰ ਉਲਟਾ ਰੋਮਾਨੀਆ ਦੇ ਨਾਲ ਅਲਬਾਨੀਆ ਦਾ ਵੀ ਰਾਜਦੂਤ ਬਣਾ ਦਿੱਤਾ ਗਿਆ। ਮਾਨ ਦਲ ਨਾਲ ਆਪਣੇ ਸਬੰਧਾਂ ਦਾ ਜ਼ਿਕਰ ਕਰਦਿਆਂ ਫੈਡਰੇਸ਼ਨ ਨੇਤਾ ਨੇ ਕਿਹਾ ਕਿ sangharsh ਦੀ ਰਣਨੀਤੀ ਤੇ ਨਿਸ਼ਾਨੇ ਵਿੱਚ ਫਰਕ ਜ਼ਰੂਰ ਹੈ, ਪਰ ਜੇਕਰ ਉਹ punjab ਦੀ ਫੌਰੀ ਮੰਗਾਂ ਨੂੰ ਪੂਰਾ ਕਰਵਾਉਂਦੇ ਜਾਂ ਉਸ ਦਿਸ਼ਾ ਵਿੱਚ ਕਦਮ ਪੁੱਟਦੇ ਹਨ, ਤਾਂ ਫੈਡਰੇਸ਼ਨ ਇਸ ਦਾ ਸਵਾਗਤ ਕਰਦੀ ਹੈ। ਆਉਂਦੀਆਂ ਅਸੈਂਬਲੀ ਚੋਣਾਂ ਵਿੱਚ ਫੈਡਰੇਸ਼ਨ ਦੀ ਪਹੁੰਚ ਬਾਰੇ ਟਿੱਪਣੀ ਕਰਦਿਆਂ ਉਹਨਾਂ ਕਿਹਾ ਕਿ ਫੈਡਰੇਸ਼ਨ ਕਿਸੇ ਵੀ ਸੂਰਤ ਵਿੱਚ ਅਸੈਂਬਲੀ ਚੋਣਾਂ ਨਹੀਂ ਲੜੇਗੀ, ਪਰ ਮਾਨ ਦਲ ਦੇ ਉਮੀਦਵਾਰਾਂ ਦੀ ਹਮਾਇਤ ਜ਼ਰੂਰ ਕਰੇਗੀ। ਫੈਡਰੇਸ਼ਨ ਨੇਤਾ ਦਾ ਵਿਚਾਰ ਹੈ ਕਿ ਮਾਨ ਦਲ ਦੇ ਵਿੱਚ ਰਲਣ ਨਾਲ ਫੈਡਰੇਸ਼ਨ ਆਪਣੀ ਹੋਂਦ ਹੀ ਗਵਾ ਬੈਠੇਗੀ। ਉਹ ਫੈਡਰੇਸ਼ਨ ਨੂੰ ਇੱਕ ਸੁਤੰਤਰ ਜਥੇਬੰਦੀ ਵਜੋਂ ਦੇਖਣਾ ਚਾਹੁੰਦੇ ਹਨ, ਜੋ ਉਹਨਾਂ ਸਭਨਾਂ ਤਾਕਤਾਂ ਦੇ ਅਨਸਰਾਂ ਉੱਤੇ ਨਿਗਾਹ ਰੱਖੇਗੀ ਜੋ ਕਿਸੇ ਵੀ ਤਰ੍ਹਾਂ ਸਿੱਖ sangharsh ਨੂੰ ਸਿੱਧੇ ਜਾਂ ਟੇਢੇ ਢੰਗ ਨਾਲ ਅਸਲ ਰਾਹ ਤੋਂ ਲਾਂਭੇ ਖੜਨ ਦਾ ਯਤਨ ਕਰਨਗੇ। ਫੈਡਰੇਸ਼ਨ ਨੇਤਾ ਨੇ ਮੰਨਿਆ ਕਿ ਪਾਰਲੀਮੈਂਟ ਚੋਣਾਂ ਤੋਂ ਪਿੱਛੋਂ ਕਈ ਫੈਡਰੇਸ਼ਨ ਕਾਰਕੁਨਾਂ ਵਿੱਚ ਅਸੈਂਬਲੀ ਚੋਣਾਂ ਲੜਨ ਦੀ ਲਾਲਸਾ ਪੈਦਾ ਹੋਈ ਸੀ, ਪਰ ਹੁਣ ਇਸ ਉੱਤੇ ਕਾਬੂ ਪਾ ਲਿਆ ਗਿਆ ਹੈ। ਉਹਨਾਂ ਕਿਹਾ ਕਿ ਇਸ ਸਬੰਧ ਵਿੱਚ ਉਹ ਫੈਡਰੇਸ਼ਨ ਨੂੰ ਹੇਠਲੀ ਪੱਧਰ ਉੱਤੇ ਜਥੇਬੰਦ ਕਰ ਰਹੇ ਹਨ ਅਤੇ ਉਹਨਾਂ ਨੂੰ ਸਿੱਖੀ ਸਿਧਾਂਤਾਂ ਨਾਲ ਲੈਸ ਕਰ ਰਹੇ ਹਨ। ਫੈਡਰੇਸ਼ਨ ਨੇਤਾ ਨੇ ਖਾਲਸਾ ਪੰਚਾਇਤ ਦੇ ਸੰਕਲਪ ਦੀ ਰੂਪਰੇਖਾ ਵੀ ਸਪਸ਼ਟ ਕੀਤੀ। ਉਹਨਾਂ ਕਿਹਾ ਕਿ ਪਿੰਡ ਖਾਲਸਾ ਪੰਚਾਇਤ ਦੀ ਸਭ ਤੋਂ mudhli ਇਕਾਈ ਹੋਣਗੇ। ਇਸ ਵਿੱਚ ਸਾਰੇ ਪਿੰਡ ਦੇ ਝਗੜੇ ਉਸੇ ਤਰ੍ਹਾਂ ਹੱਲ ਕੀਤੇ ਜਾਣਗੇ ਜਿਵੇਂ 18ਵੀਂ ਸਦੀ ਵਿੱਚ ਖਾਲਸਾ ਆਪਣੇ sangharsh ਦੌਰਾਨ ਕਰਦਾ ਰਿਹਾ ਸੀ। ਖਾਲਸਾ ਪੰਚਾਇਤਾਂ ਵਿੱਚ ਕੋਈ ਵੀ ਨੁਮਾਇੰਦਾ ਆਪਣੇ ਗੁਣਾਂ ਕਰਕੇ ਹੀ ਆ ਸਕੇਗਾ ਅਤੇ ਇਸ ਵਿੱਚ ਸਭ ਧਰਮਾਂ ਨੂੰ ਆਦਰ ਮਾਣ ਹਾਸਲ ਹੋਏਗਾ। ਇਹ ਖਾਲਸਾ ਪੰਚਾਇਤਾਂ ਅੱਗੋਂ ਅਕਾਲ ਤਖਤ ਨਾਲ ਜੁੜੀਆਂ ਹੋਣਗੀਆਂ। ਕਰਮਜੀਤ ਸਿੰਘ ਰਿਪੋਰਟਰ, punjabi ਟ੍ਰਿਬਿਊਨ, 28 ਦਸੰਬਰ 1999।
ਪ੍ਰੋਫੈਸਰਾਂ ਦੇ ਸ਼ੰਕੇ ਵੀ ਦੂਰ ਕੀਤੇ। ਸਰਦਾਰ ਹਰਮਿੰਦਰ ਸਿੰਘ ਸੰਧੂ ਵੱਲੋਂ ਰਿਹਾਈ ਤੋਂ ਬਾਅਦ ਖਾਲਿਸਤਾਨ ਦੇ ਸੰਕਲਪ ਦਾ ਦ੍ਰਿੜਤਾ ਨਾਲ ਪ੍ਰਗਟਾਵਾ ਜਿੱਥੇ ਪੰਥਕ ਹਲਕਿਆਂ ਵਿੱਚ ਉਤਸ਼ਾਹ ਦਾ ਕਾਰਨ ਬਣਿਆ, ਉੱਥੇ ਪੰਜਾਬ ਦਾ ਹਿੰਦੂ ਭਾਈਚਾਰਾ ਦਹਿਸ਼ਤ ਵਿੱਚ ਵੀ ਆਉਣ ਲੱਗਾ। ਪਰ ਹਰਮਿੰਦਰ ਸਿੰਘ ਸੰਧੂ ਨੇ ਖਾਲਿਸਤਾਨ ਦੇ ਸੰਕਲਪ ਦੀ ਵਿਆਖਿਆ ਇਤਿਹਾਸ ਦੀ ਸੇਧ ਵਿੱਚ ਇੰਨੀ ਖੂਬਸੂਰਤੀ ਨਾਲ ਕੀਤੀ ਕਿ ਪੜ੍ਹੇ ਲਿਖੇ ਹਿੰਦੂਆਂ ਦਾ ਇਸ ਸੰਬੰਧੀ ਡਰ ਖਤਮ ਹੋ ਗਿਆ ਅਤੇ ਉਹ ਵੀ ਸਰਦਾਰ ਸੰਧੂ ਦੀ ਕਾਬਲੀਅਤ ਦੇ ਕਾਇਲ ਹੋ ਗਏ। ਇਸ ਸੰਬੰਧੀ ਸਰਦਾਰ ਗੁਰਬਚਨ ਸਿੰਘ, ਜੋ ਉੱਘੇ ਵਿਦਵਾਨ ਹਨ ਅਤੇ ਦੇਸ਼ ਪੰਜਾਬ ਮੈਗਜ਼ੀਨ ਕੱਢਣ ਦੇ ਨਾਲ-ਨਾਲ ਮਨੁੱਖੀ ਹੱਕਾਂ ਲਈ ਕੰਮ ਕਰਦੇ ਰਹੇ ਹਨ, ਉਹਨਾਂ ਦੀ ਇੱਕ ਗਵਾਹੀ ਧੰਨਵਾਦ ਸਹਿਤ ਹੇਠਾਂ ਛਾਪੀ ਜਾ ਰਹੀ ਹੈ। ਸਰਦਾਰ ਗੁਰਬਚਨ ਸਿੰਘ ਦੱਸਦੇ ਹਨ, ਕਤਲ ਹੋਣ ਤੋਂ 3 ਦਿਨ ਪਹਿਲਾਂ ਸਰਦਾਰ ਹਰਮਿੰਦਰ ਸਿੰਘ ਸੰਧੂ ਜਲੰਧਰ ਤੋਂ ਛਪਦੇ punjabi ਮਾਸਕ ਪਰਚੇ ਸੰਪਰਕ ਦੇ ਸੰਪਾਦਕ ਪ੍ਰੋਫੈਸਰ ਦਰਸ਼ਨ ਸਿੰਘ ਦੇ ਘਰ ਆਏ ਸਨ। ਪ੍ਰੋਫੈਸਰ ਦਰਸ਼ਨ ਸਿੰਘ ਉਦੋਂ ਜਲੰਧਰ ਦੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਈਵਨਿੰਗ ਕਾਲਜ ਵਿੱਚ ਪੜ੍ਹਾਉਂਦੇ ਸਨ। ਉਹਨਾਂ ਨੇ ਆਪਣੇ ਕਾਲਜ ਦੇ ਸਾਰੇ ਹਿੰਦੂ ਪ੍ਰੋਫੈਸਰਾਂ ਨੂੰ ਆਪਣੇ ਘਰ ਬੁਲਾਇਆ ਹੋਇਆ ਸੀ ਤਾਂ ਕਿ ਉਹ ਸਰਦਾਰ ਸੰਧੂ ਨੂੰ ਮਿਲ ਕੇ ਆਪਣੇ ਮਨ ਵਿੱਚ ਖਾਲਿਸਤਾਨ ਬਾਰੇ ਪੈਦਾ ਹੁੰਦੇ ਸਾਰੇ ਸ਼ੰਕਿਆਂ ਦੀ ਨਿਵਰਤੀ ਕਰ ਸਕਣ। ਉਹਨਾਂ ਨੇ ਮੈਨੂੰ ਵੀ ਇਸ ਮਿਲਣੀ ਵਿੱਚ ਸ਼ਾਮਲ ਹੋਣ ਲਈ ਕਿਹਾ ਸੀ। ਮੇਰੇ ਸਮੇਤ ਕਮਰੇ ਵਿੱਚ 10-11 ਜਣੇ ਸਨ, ਜਿਨ੍ਹਾਂ ਵਿੱਚ 7-8 ਹਿੰਦੂ ਪ੍ਰੋਫੈਸਰ ਸਨ। ਇਹ ਮਿਲਣੀ 5-6 ਘੰਟੇ ਦੇ ਕਰੀਬ ਚੱਲੀ ਸੀ। ਸਰਦਾਰ ਸੰਧੂ ਨੇ ਬੜੇ ਠਰਮੇ ਨਾਲ ਉਹਨਾਂ ਦੇ ਸਾਰੇ ਸਵਾਲਾਂ ਦੇ ਜਵਾਬ ਦਿੱਤੇ। ਮੈਂ ਇਸ ਤੋਂ ਪਹਿਲਾਂ ਸਰਦਾਰ ਸੰਧੂ ਨੂੰ ਕਦੇ ਨਹੀਂ ਸੀ ਮਿਲਿਆ ਤੇ ਨਾ ਹੀ ਮੈਂ ਉਹਨਾਂ ਦਾ ਸ਼ਰਧਾਲੂ ਸਾਂ। ਮੈਂ ਉਹਨਾਂ ਦੀ ਗੱਲਬਾਤ ਕਰਨ ਦੇ ਲਹਿਜੇ ਤੋਂ ਬਹੁਤ ਪ੍ਰਭਾਵਿਤ ਹੋਇਆ, ਖਾਸ ਕਰਕੇ ਉਹਨਾਂ ਵੱਲੋਂ ਪਿੰਡਾਂ ਵਿੱਚ ਖਾਲਸਾ ਪੰਚਾਇਤਾਂ ਕਾਇਮ ਕਰਨ ਦੇ ਦਿੱਤੇ ਗਏ ਸੱਦੇ ਤੋਂ ਇੰਜ ਜਾਪਦਾ ਸੀ ਕਿ ਉਹ ਖਾਲਿਸਤਾਨੀ ਲਹਿਰ ਨੂੰ ਲੋਕ ਲਹਿਰ ਬਣਾਉਣਾ ਚਾਹੁੰਦੇ ਸਨ। ਉਹਨਾਂ ਨੇ ਸਭ ਤੋਂ ਪਹਿਲਾਂ ਹਿੰਦੂ ਪ੍ਰੋਫੈਸਰਾਂ ਦੇ ਇਸ ਸ਼ੰਕੇ ਦਾ ਜਵਾਬ ਦਿੱਤਾ ਕਿ ਕੀ ਖਾਲਿਸਤਾਨ ਵਿੱਚ ਹਿੰਦੂ ਰਹਿ ਸਕਣਗੇ ਅਤੇ ਜੇ ਰਹਿ ਸਕਣਗੇ ਤਾਂ ਕਿਹੜੀਆਂ ਸ਼ਰਤਾਂ ਉੱਤੇ ਰਹਿਣਗੇ। ਸਰਦਾਰ ਸੰਧੂ ਦਾ ਬੜਾ ਸਪਸ਼ਟ ਜਵਾਬ ਸੀ ਕਿ ਇਸ ਤਰ੍ਹਾਂ ਦੇ ਨਿਰਮੂਲ ਸ਼ੰਕਿਆਂ ਦਾ ਕਾਰਨ ਕੇਂਦਰ ਸਰਕਾਰ ਵੱਲੋਂ ਕੀਤਾ ਗਿਆ ਸਿੱਖ ਵਿਰੋਧੀ ਪ੍ਰਚਾਰ ਹੈ, ਜਦੋਂ ਕਿ ਸਿੱਖ ਰਾਜ ਦੀਆਂ ਦੋ ਮਿਸਲਾਂ ਸਾਡੇ ਕੋਲ ਪਹਿਲਾਂ ਹੀ ਮੌਜੂਦ ਹਨ। ਪਹਿਲੀ ਮਿਸਾਲ ਬਾਬਾ ਬੰਦਾ ਸਿੰਘ ਬਹਾਦਰ ਦੇ ਖਾਲਸਾ ਰਾਜ ਦੀ ਹੈ ਅਤੇ ਦੂਜੀ ਮਿਸਾਲ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਹੈ। ਇਹਨਾਂ ਦੋਹਾਂ ਮੌਕਿਆਂ ਉੱਤੇ ਧਰਮ ਦੇ ਆਧਾਰ ਉੱਤੇ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਗਿਆ। ਬਾਬਾ ਬੰਦਾ ਸਿੰਘ ਬਹਾਦਰ ਦੀ ਲੜਾਈ ਮੁਗਲਾਂ ਨਾਲ ਸੀ, ਪਰ ਉਸ ਦੀ ਫੌਜ ਵਿੱਚ ਮੁਸਲਮਾਨ ਸ਼ਾਮਲ ਸਨ ਅਤੇ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦਾ ਇੱਕ ਜਰਨੈਲ ਦੀਵਾਨ ਮੋਹਕਮ ਚੰਦ ਇੱਕ ਹਿੰਦੂ ਸੀ। ਭਾਵੇਂ ਕਿ ਮਹਾਰਾਜ ਦੀ ਫੌਜ ਵਿੱਚ ਹਰੀ ਸਿੰਘ ਨਲੂਆ ਤੇ ਸ਼ਾਮ ਸਿੰਘ ਅਟਾਰੀ ਵਰਗੇ ਫੌਜੀ ਜਰਨੈਲ ਮੌਜੂਦ ਸਨ। Punjab ਵਿੱਚ ਹਿੰਦੂਆਂ ਦੇ ਮਾਰੇ ਜਾਣ ਬਾਰੇ ਉਹਨਾਂ ਦਾ ਜਵਾਬ ਸੀ ਕਿ ਕੋਈ ਵੀ ਸਿੱਖ kharku ਕਿਸੇ ਨਿਰਦੋਸ਼ ਬੰਦੇ ਦਾ ਕਤਲ ਨਹੀਂ ਕਰ ਸਕਦਾ, ਪਰ ਜੇ ਕੁਝ ਅਜਿਹਾ ਹੋ ਰਿਹਾ ਹੈ ਤਾਂ ਇਸ ਦਾ ਕਾਰਨ ਜਾਂ ਤਾਂ ਲਹਿਰ ਵਿੱਚ ਘੁਸ ਆਏ ਗਲਤ ਲੋਕ ਹਨ ਤੇ ਜਾਂ ਫਿਰ ਸਰਕਾਰੀ ਏਜੰਸੀਆਂ Punjab ਅੰਦਰ ਹਿੰਦੂ ਸਿੱਖਾਂ ਵਿੱਚ ਭਾਈਚਾਰਕ ਪਾੜਾ ਪਾਉਣ ਲਈ ਇੰਜ ਕਰ ਰਹੀਆਂ। ਉਹਨਾਂ ਨੇ ਪੂਰੇ ਭਰੋਸੇ ਨਾਲ ਉਹਨਾਂ ਪ੍ਰੋਫੈਸਰਾਂ ਨੂੰ ਇਹ ਯਕੀਨ ਦਿਵਾਇਆ ਕਿ ਉਹ ਆਪਣਾ ਪੂਰਾ ਤਾਣ ਲਾ ਕੇ ਇਸ ਪਾੜੇ ਨੂੰ ਭਰਨ ਦਾ ਯਤਨ ਕਰਨਗੇ। 5-6 ਘੰਟੇ ਚੱਲੀ ਵਾਰਤਾਲਾਪ ਵਿੱਚ ਉਹਨਾਂ ਨੇ Punjab ਦੇ ਆਰਥਿਕ, ਸਮਾਜਿਕ ਤੇ ਸੱਭਿਆਚਾਰਕ ਵਿਕਾਸ ਬਾਰੇ ਵੀ ਢੇਰ ਸਾਰੀਆਂ ਗੱਲਾਂ ਕੀਤੀਆਂ। ਉਹ ਗੱਲਾਂ ਤਾਂ ਹੁਣ ਮੈਨੂੰ ਪੂਰੀ ਤਰ੍ਹਾਂ ਯਾਦ ਨਹੀਂ, ਪਰ ਇੱਕ ਗੱਲ ਇਹ ਯਾਦ ਜ਼ਰੂਰ ਹੈ ਕਿ ਉਹਨਾਂ ਨੇ ਕਿਹਾ ਸੀ, Punjab ਗੁਰੂਆਂ ਦੇ ਨਾਂ ਉੱਤੇ ਜਿਉਂਦਾ ਹੈ ਅਤੇ ਸਿੱਖ ਕਿਸਾਨੀ ਖਾਸ ਕਰਕੇ ਪਿੰਡਾਂ ਵਿੱਚ ਕੇਂਦਰਿਤ ਹੈ। ਇਸ ਲਈ Punjab ਦੇ ਪਿੰਡਾਂ ਨੂੰ ਪਹਿਲ ਦੇ ਆਧਾਰ ਉੱਤੇ ਵਿਕਸਿਤ ਕੀਤਾ ਜਾਏਗਾ। ਪਿੰਡਾਂ ਵਿੱਚ ਰਹਿੰਦੇ ਗਰੀਬ ਲੋਕਾਂ ਅਤੇ ਕਿਸਾਨਾਂ ਦੇ ਜੀਵਨ ਪੱਧਰ ਨੂੰ ਉੱਚਾ ਚੱਕਣ ਲਈ ਉਚੇਚੇ ਯਤਨ ਕੀਤੇ ਜਾਣਗੇ। ਪਿੰਡਾਂ ਦਾ ਵਿਕਾਸ ਸ਼ਹਿਰਾਂ ਦੇ ਵਿਕਾਸ ਨੂੰ ਸਹਾਈ ਹੋਵੇਗਾ। ਮੇਰੇ ਵੱਲੋਂ ਪੁੱਛੇ ਗਏ ਇੱਕ ਸਵਾਲ ਦਾ ਜਵਾਬ ਉਹਨਾਂ ਨੇ ਬੜੇ ਵਿਸਤਾਰ ਨਾਲ ਦਿੱਤਾ ਸੀ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਵਿੱਚ ਜਾਤ ਪਾਤ ਦਾ ਪੂਰਨ ਰੂਪ ਵਿੱਚ ਖੰਡਨ ਕੀਤਾ ਗਿਆ ਹੈ ਤਾਂ ਫਿਰ punjabi ਸਮਾਜ ਵਿੱਚ ਜਾਤ ਪਾਤੀ ਕੋਹੜ ਕਿਉਂ ਮੌਜੂਦ ਹੈ? ਸਰਦਾਰ ਸੰਧੂ ਦਾ ਜਵਾਬ ਸੀ ਕਿ ਗੁਰੂ ਸਾਹਿਬ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਤੱਕ ਸਿੱਖ ਲਹਿਰ ਨੇ Punjab ਵਿੱਚੋਂ ਜਾਤ ਪਾਤ ਦਾ ਖਾਤਮਾ ਕੀਤਾ। ਇਸੇ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹਿੰਦ ਫਤਿਹ ਕਰਨ ਤੋਂ ਬਾਅਦ ਇੱਕ ਕਹੇ ਜਾਂਦੇ ਨੀਵੀਂ ਜਾਤ ਦੇ ਬਾਬਾ ਬਾਜ ਸਿੰਘ ਨੂੰ ਸਰਹਿੰਦ ਦਾ ਪਹਿਲਾ ਮੁਖੀ ਥਾਪਿਆ। ਪਰ ਜਿਵੇਂ ਜਿਵੇਂ ਸਿੱਖ ਲਹਿਰ ਵਿੱਚ ਜਾਗੀਰਦਾਰੀ ਆਈ ਅਤੇ ਮੈਂ ਮੇਰੇ ਪਰਿਵਾਰ ਦੀ ਗੱਲ ਭਾਰੂ ਹੋਈ, ਤਿਵੇਂ ਤਿਵੇਂ ਸਿੱਖ ਪੰਥ ਵਿੱਚ ਜਾਤ ਪਾਤ ਨੇ ਫਿਰ ਸਿਰ ਚੁੱਕ ਲਿਆ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਅੰਗਰੇਜ਼ ਸਾਮਰਾਜੀਆਂ ਦੀ ਓਟ ਲੈ ਕੇ ਬ੍ਰਾਹਮਣਵਾਦ ਦਾ ਸ਼ਿਕਾਰ ਬੇਦੀ ਤੇ ਸੋਢੀ ਗੁਰੂ ਪਰਿਵਾਰਾਂ ਨੇ Punjab ਅੰਦਰ ਜਾਤ ਪਾਤ ਨੂੰ ਫਿਰ ਉਤਸ਼ਾਹਤ ਕੀਤਾ। ਬਦਕਿਸਮਤੀ ਨਾਲ ਉਸ ਦੌਰ ਦੇ ਸਿੱਖ ਸਰਦਾਰਾਂ ਨੇ ਆਪਣੀ ਜਗੀਰੂ ਹੈਂਕੜ ਕਾਰਨ ਇਸ ਜਾਤ ਪਾਤੀ ਕੋਹੜ ਨੂੰ ਅਪਣਾ ਲਿਆ। ਬਾਕੀ ਹੇਠਲੀ ਸੰਗਤ ਵੀ ਇਹਨਾਂ ਆਗੂਆਂ ਦੀ ਪੈਰੋਕਾਰ ਹੋਣ ਕਰਕੇ ਹੌਲੀ-ਹੌਲੀ ਇਸੇ ਰੋਗ ਦਾ ਸ਼ਿਕਾਰ ਹੋ ਗਈ। ਪਰ ਜਦੋਂ ਹੀ ਸਿੰਘ ਸਭਾ ਲਹਿਰ ਵੇਲੇ ਸਿੱਖਾਂ ਵਿੱਚ ਜਾਗਰਤੀ ਆਈ ਤਾਂ ਸਿੱਖ ਵਿਦਵਾਨਾਂ ਨੇ ਪੂਰੇ ਜ਼ੋਰ ਨਾਲ ਜਾਤ ਪਾਤ ਦਾ ਵਿਰੋਧ ਕੀਤਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਸਿੱਖਾਂ ਨੂੰ ਕਦੇ ਜਾਤ ਪਾਤੀ ਨਜ਼ਰਾਂ ਨਾਲ ਨਹੀਂ ਵੇਖਿਆ। ਅਸੀਂ ਵੀ ਜਦੋਂ ਤਾਕਤ ਵਿੱਚ ਆਏ ਆਪਣਾ ਪੂਰਾ ਜ਼ੋਰ ਲਾ ਕੇ ਇਸ ਕੋਹੜ ਦਾ ਫਸਤਾ ਵੱਢਣ ਦੇ ਯਤਨ ਕਰਾਂਗੇ, ਪਰ ਤੁਸੀਂ ਜਾਣਦੇ ਹੋ ਕਿ ਸਦੀਆਂ ਦੀ ਬਿਮਾਰੀ ਕੁਝ ਦਿਨਾਂ ਵਿੱਚ ਜਾਣ ਵਾਲੀ ਨਹੀਂ। ਗੁਰਬਚਨ ਸਿੰਘ ਵੰਗਾਰ, ਜਨਵਰੀ 2022।
ਖਾਲਿਸਤਾਨ ਦੀਆਂ ਹੱਦਾਂ ਬਾਰੇ। ਜੋਧਪੁਰ ਜੇਲ੍ਹ ਤੋਂ ਰਿਹਾਈ ਦੇ ਇਹਨਾਂ ਦਿਨਾਂ ਵਿੱਚ ਹੀ ਸਰਦਾਰ ਹਰਮਿੰਦਰ ਸਿੰਘ ਸੰਧੂ ਦੀ ਇੰਟਰਵਿਊ ਕਰਨ ਪ੍ਰਸਿੱਧ ਪੱਤਰਕਾਰ ਤਵਲੀਨ ਸਿੰਘ ਆਈ। ਤਵਲੀਨ ਸਿੰਘ ਨੇ ਪੁੱਛਿਆ, ਜਦੋਂ ਤੁਸੀਂ ਖਾਲਿਸਤਾਨ ਚਾਹੁੰਦੇ ਹੋ, ਉਸ ਦੀਆਂ ਹੱਦਾਂ ਕੀ ਹੋਣਗੀਆਂ? ਸਰਦਾਰ ਸੰਧੂ ਦਾ ਜਵਾਬ ਸੀ, ਦੋ ਤਰੀਕੇ ਨੇ। ਪਹਿਲੀ ਤਾਂ ਇਹ ਕਿ ਭਾਰਤ ਸਰਕਾਰ ਸਾਡੇ ਨਾਲ ਇਸ ਬਾਰੇ ਟੇਬਲ ਟਾਕ, ਮੇਜ਼ ਤੇ ਬੈਠ ਕੇ ਗੱਲਬਾਤ ਕਰੇ ਤੇ ਉਸ ਵਿੱਚ ਹੱਦਾਂ ਮਿੱਥ ਲਈਆਂ ਜਾਣ। ਜੇ ਉਹ ਅਜਿਹਾ ਨਹੀਂ ਕਰਦੀ ਤਾਂ ਫਿਰ ਦੂਜਾ ਤਰੀਕਾ ਜੁਝਾਰੂਆਂ ਵਾਲਾ ਹੈ। ਜੰਗ ਦੇ ਮੈਦਾਨ ਵਿੱਚ ਜਿੰਨਾ ਇਲਾਕਾ ਮੱਲਿਆ ਜਾਊ, ਅਸੀਂ ਮੱਲ ਲਵਾਂਗੇ। ਸੋ ਇਸ ਤਰ੍ਹਾਂ ਸਰਦਾਰ ਹਰਮਿੰਦਰ ਸਿੰਘ ਸੰਧੂ ਨੇ ਖਾਲਿਸਤਾਨ ਪ੍ਰਤੀ ਸ਼ੰਕੇ ਅਤੇ ਸੰਸੇ ਦੂਰ ਕਰਦੇ ਹੋਏ ਇਸ sangharsh ਨੂੰ ਤੇਜ਼ ਕਰ ਦਿੱਤਾ ਅਤੇ ਹਰ ਕੋਈ ਇਸ ਨੌਜਵਾਨ ਆਗੂ ਦੀ ਉੱਚ ਪਾਏ ਦੀ ਸੂਝ-ਬੂਝ ਦਾ ਲੋਹਾ ਮੰਨਣ ਲਈ ਮਜਬੂਰ ਹੋ ਗਿਆ। ਸਰਦਾਰ ਸੰਧੂ ਦੀ ਇਸ ਕਾਬਲੀਅਤ ਪਿੱਛੇ ਉਸ ਦਾ ਲੰਬਾ sangharsh, ਸਖਤ ਸਾਧਨਾ ਅਤੇ ਅਧਿਐਨ ਵੀ ਸੀ। ਕਿਤਾਬ Roshan Dimag ਸ਼ਹੀਦ ਭਾਈ ਹਰਮਿੰਦਰ ਸਿੰਘ ਸੰਧੂ, ਲੇਖਕ ਬਲਜੀਤ ਸਿੰਘ ਖਾਲਸਾ। ਤੁਸੀਂ ਸੁਣ ਰਹੇ ਸੀ 29ਵਾਂ ਭਾਗ, ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।